ਦੇ ਜਾਣਗੇ, ਉਹਨਾਂ ਦੇ ਤੇ ਕੋਈ ਕਾਰਵਾਈ ਨਹੀਂ, ਪਰ ਜਿਹਦੇ ਕੋਲ ਫੜਿਆ ਜਾਏਗਾ, ਉਹਦੇ ਤੇ ਪਰਚਾ ਵੀ ਦਰਜ ਹੋਣਾ। ਮੈਂ ਦੱਸਣਾ ਚਾਹੁੰਦਾ ਵਾਂ, 1 ਲੱਖ ਤੋਂ 15 ਲੱਖ ਤੱਕ ਦੀ ਇਹਨਾਂ ਨੇ ਡਾਇਰੈਕਸ਼ਨ ਇਸ਼ੂ ਕੀਤੀ ਹੈ ਪੰਜਾਬ ਗਵਰਨਮੈਂਟ ਵੱਲੋਂ, ਜਿਹਦੇ ਵਿੱਚ ਇੰਨਾ ਫਾਈਨ ਹੋਊਗਾ। ਇਹ ਲੀਥਲ ਵੈਪਨ ਹੈ, ਇਹਦੇ ਨਾਲ ਕਿਸੇ ਦੀ ਜਾਨ ਚਲ ਜੇ। ਮੈਂ ਤਾਂ ਇੱਕ ਮੈਸੇਜ ਦੇਣਾ ਚਾਹੁੰਦਾ, ਜੇ ਕਿਸੇ ਨੂੰ ਮਾਰਨ ਦੀ ਨੀਅਤ ਰੱਖਦੇ ਹੋ ਤਾਂ ਸਾਹਮਣੇ ਆ ਕੇ ਗੱਲ ਕਰੋ, ਸਾਹਮਣੇ ਮਾਰੋ, ਤੁਹਾਨੂੰ ਪਤਾ ਵੀ ਲੱਗੇ ਉਮਰ ਕੈਦ ਦੀ ਸਜ਼ਾ। ਡਰੋਨ ਨੇ ਜਿਹੜੇ ਮੈਰਿਜਸ ਦੇ ਵਿੱਚ, ਫੰਕਸ਼ਨਸ ਦੇ ਵਿੱਚ ਯੂਜ਼ ਹੁੰਦੇ ਨੇ। ਅੱਜ ਇਹਨਾਂ ਨੂੰ ਅਸੀਂ ਆਪਣਾ ਇੱਕ ਵੈਪਨ ਆਫ ਡਿਫੈਂਸ ਬਣਾਇਆ, ਆਫੈਂਸ ਨਹੀਂ, ਡਿਫੈਂਸ ਹੈ। ਪਿੰਨੇ ਦਾ ਦੇਸੀ ਡੋਰ ਦੇ ਨਾਲ ਕੱਲ੍ਹ ਸਵੇਰੇ 11:30 ਵਜੇ ਹੁਸੈਨਪੁਰ ਦੇ ਵਿੱਚ ਪਤੰਗਾਂ ਉਡਾਉਣਗੇ। ਤੁਹਾਨੂੰ ਅਸਮਾਨ ਦੇ ਵਿੱਚ 100 ਪਤੰਗਾਂ ਨਜ਼ਰ ਆਉਣਗੀਆਂ।
China Dor ਨਾਲ, ਗੱਟੂ ਨਾਲ ਜੇ ਤੁਸੀਂ ਹੁਣ ਪਤੰਗਬਾਜ਼ੀ ਕਰਨ ਲੱਗੇ ਹੋ ਤਾਂ ਤੁਹਾਡੇ ਤੇ ਤੀਸਰੀ ਅੱਖ ਹੋਵੇਗੀ। ਜੀ ਹਾਂ, ਇਹ ਤੀਸਰੀ ਅੱਖ ਪੁਲਿਸ ਪ੍ਰਸ਼ਾਸਨ ਨਹੀਂ ਬਲਕਿ ਹੁਣ ਆਮ ਜਨਤਾ ਵੀ ਰੱਖ ਸਕਦੀ ਹੈ। ਡੀਸੀ ਅੰਮ੍ਰਿਤਸਰ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਕਿ ਕੁਝ ਲੋਕਾਂ ਨੂੰ ਇਹ ਪਾਵਰ ਦਿੱਤੀ ਗਈ ਹੈ ਕਿ ਡਰੋਨ ਰਾਹੀਂ ਉਹ ਦੇਖ ਸਕਦੇ ਨੇ ਕਿ ਗੁੱਡੀ ਕਿੱਥੇ ਉੱਡ ਰਹੀ ਹੈ ਔਰ ਕਿਸ ਦੇ ਨਾਲ ਉੱਡ ਰਹੀ, ਕਿਉਂਕਿ China Dor ਤੇ ਪਾਬੰਦੀ ਹੈ। ਤਾਂ ਇਸ ਵੇਲੇ ਦੀ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਐਡਵੋਕੇਟ ਹਰਸਿਮਰਨ ਸਿੰਘ, ਜੋ ਕਿ ਜਸ ਸੇਵਾ ਸੁਸਾਇਟੀ ਦੇ ਨਾਮ ਦੇ ਉੱਤੇ ਆਪਣੀ ਸੰਸਥਾ ਚਲਾਉਂਦੇ ਨੇ, ਤਾਂ ਉਸ ਦੇ ਵਿੱਚ ਜਿਹੜਾ ਹੈ ਇਹਨਾਂ ਨੂੰ ਇੱਕ ਇਖਤਿਆਰ ਦਿੱਤਾ ਗਿਆ ਹੈ ਕਿ ਇਹ ਹੁਣ ਡਰੋਨ ਰਾਹੀਂ ਸਾਰਾ ਚੈੱਕ ਕਰਨਗੇ ਕਿ ਆਖਿਰਕਾਰ ਕੋਈ ਸ਼ਖਸ ਕਿਸ ਚੀਜ਼ ਦੇ ਨਾਲ ਪਤੰਗਬਾਜ਼ੀ ਕਰ ਰਿਹਾ ਹੈ। ਤਾਂ ਇਹ ਡਰੋਨ ਦੀਆਂ ਤਸਵੀਰਾਂ ਤੁਸੀਂ ਵੇਖੋ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਉੱਤੇ, ਜੋ ਕਿ ਰਿਹਾਇਸ਼ੀ ਇਲਾਕਿਆਂ 'ਚ ਉੱਡਦੇ ਹੋਏ ਨਜ਼ਰ ਆਉਣਗੇ। ਤਾਂ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਔਰ ਜਾਣਾਂਗੇ ਕਿ ਆਖਿਰਕਾਰ ਕਿਵੇਂ ਉਹਨਾਂ ਨੂੰ ਇਹ ਜਿਹੜਾ ਹੈ ਇਸ ਨੂੰ ਕਰ ਰਹੇ ਨੇ ਔਰ ਲੋਕਾਂ ਦੀ ਜਾਨ ਬਚਾਉਣ ਵਾਸਤੇ ਕਿਸ ਤਰੀਕੇ ਦਾ ਪ੍ਰਯਾਸ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਹਰਸਿਮਰਨ ਜੀ, ਕੀ ਸ਼ੁਰੂਆਤ ਤੁਹਾਡੇ ਵੱਲੋਂ ਕੀਤੀ ਗਈ ਹੈ? ਕਿਉਂਕਿ China Dor ਨੂੰ ਲੈ ਕੇ ਇਸ ਵਾਰ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ, ਪਹਿਲੀ ਵਾਰ ਹੈ ਕਿ ਸੋਸ਼ਲ ਮੀਡੀਆ ਤੇ, ਮੈਂ ਕਹਿ ਰਿਹਾ ਕਿ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਨਜ਼ਰ ਆ ਰਹੇ ਨੇ। ਨਿੱਜੀ ਜ਼ਿੰਦਗੀ 'ਚ ਹੋਣ ਨਾ ਹੋਣ, ਉਹ ਗੱਲ ਅਲੱਗ ਹੈ, ਪਰ ਐਕਟਿਵਨੈਸ ਨਜ਼ਰ ਆਈ ਹੈ। ਤੁਸੀਂ ਕੀ ਜਿਹੜਾ ਉਪਰਾਲਾ ਸ਼ੁਰੂ ਕੀਤਾ?
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ thanks ਕਰਦਾ Great Punjab TV ਦਾ, ਕਿਉਂਕਿ ਮੈਨੂੰ ਇਹ ਲੱਗਦਾ ਕਿ ਜਿੰਨਾ ਐਕਟਿਵਲੀ ਤੁਸੀਂ ਪਿਛਲੇ 5 ਸਾਲਾਂ ਤੋਂ China Dor ਦੇ ਅਗੇਂਸਟ ਕੈਂਪੇਨ ਚਲਾ ਰਹੇ ਹੋ, ਕਿਉਂਕਿ ਸੋਸ਼ਲ ਮੀਡੀਆ ਉਹੋ ਜਿਹਾ ਥੰਬ ਆ, ਉਹਦੇ ਨਾਲ ਹੀ ਲੋਕਾਂ ਨੂੰ ਪਤਾ ਲੱਗਦਾ ਕਿ what is happening in the city. ਔਰ ਜਸ ਸੇਵਾ ਸੁਸਾਇਟੀ ਨੂੰ ਅਸੀਂ ਡੀਸੀ ਮੈਮ ਨੂੰ ਮਿਲੇ ਸੀ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਟਰਸਟ ਫੈਕਟਰ ਕੀਤਾ ਕਿ ਆਰਗੇਨਾਈਜੇਸ਼ਨ ਜਿਹੜੀ ਆਲਰੇਡੀ ਇਹ ਤੇ ਵਰਕ ਕਰ ਰਹੀ ਹੈ, ਤੇ ਉਹਨਾਂ ਨੇ ਇੱਕ ਸਾਨੂੰ ਛੋਟੀ ਜਿਹੀ ਪਾਵਰ ਦਿੱਤੀ ਕਿ ਤੁਹਾਨੂੰ ਅਸੀਂ ਬੰਦੇ ਦਿੰਦੇ ਹਾਂ ਔਰ ਤੁਸੀਂ ਆਪਣੇ ਏਰੀਆਜ਼ ਦੇ ਵਿੱਚ।
ਇਹ ਹੁਣ ਕੀ ਦਿਖਾ ਰਹੇ ਹੋ ਤੁਸੀਂ ਸਾਨੂੰ?
ਅਸੀਂ ਦੇਖੋ, ਉਹ ਪਤੰਗਾਂ ਉੱਡ ਰਹੀਆਂ। ਅਸੀਂ ਹੁਣੇ ਹੁਣੇ ਹੀ ਇਸ ਪਤੰਗਾਂ ਰਾਹੀਂ ਤੁਹਾਨੂੰ ਲਾਈਵ ਹੀ ਦਿਖਾ ਦੇਣਾ ਕਿ ਉਹ ਡੋਰ ਕਿਹੜੀ ਯੂਜ਼ ਕਰ ਰਿਹਾ। ਵੀਰੇ, ਉਹ ਉੱਥੇ ਲੈ ਕੇ ਜਾਇਓ।
ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ। ਤਾਂ ਇਹ ਸਰ
ਤੁਹਾਨੂੰ ਦੱਸਦਾ ਕਿ ਜਦੋਂ ਡਰੋਨ ਆਂਦਾ, ਜਦੋਂ ਡਰੋਨ ਚੱਲ ਰਿਹਾ ਨਾ, ਤੇ ਲੋਕੀ ਆਪਣੀਆਂ ਪਤੰਗਾਂ ਉਤਾਰ ਰਹੇ ਆ। ਸਭ ਤੋਂ ਵੱਡੀ ਗੱਲ ਇਹ ਵਾ। ਔਰ ਇਹੀ ਅਸੀਂ ਚਾਹੁੰਦੇ ਹਾਂ ਕਿ ਜੇ China Dor ਵਰਤ ਰਹੇ ਹੋ ਤੇ ਅਸੀਂ ਤੁਹਾਡੀਆਂ ਜਿਹੜੀਆਂ ਨੇ ਪਤੰਗਾਂ ਨਹੀਂ ਉੱਡਣ ਦੇਣੀਆਂ, ਕਿਉਂਕਿ ਇਹ ਲੀਥਲ ਵੈਪਨ ਹੈ, ਇਹਦੇ ਨਾਲ ਕਿਸੇ ਦੀ ਜਾਨ ਚਲ ਜੇ। ਮੈਂ ਤਾਂ ਇੱਕ ਮੈਸੇਜ ਦੇਣਾ ਚਾਹੁੰਦਾ, ਜੇ ਕਿਸੇ ਨੂੰ ਮਾਰਨ ਦੀ ਨੀਅਤ ਰੱਖਦੇ ਹੋ ਤਾਂ ਸਾਹਮਣੇ ਆ ਕੇ ਗੱਲ ਕਰੋ, ਸਾਹਮਣੇ ਮਾਰੋ, ਤੁਹਾਨੂੰ ਪਤਾ ਵੀ ਲੱਗੇ ਉਮਰ ਕੈਦ ਦੀ ਸਜ਼ਾ। ਮੈਂ ਕੱਲ੍ਹ ਵੀ ਕਿਹਾ ਸੀ, ਤੇ ਜੇ ਤੁਸੀਂ ਲੁਕ ਲੁਕਾ ਕੇ ਇਦਾਂ ਦੀਆਂ ਸ਼ੈਤਾਨੀਆਂ ਕਰਕੇ ਕਿਸੇ ਨੂੰ ਹਾਰਮ ਕਰਨਾ, ਤੇ ਪਤਾ ਨਹੀਂ ਕਿਹੜੇ ਵੇਲੇ ਤੁਹਾਡੇ ਬਾਪ, ਭੈਣ, ਮਾਂ, ਪੁੱਤਰ, ਤੁਹਾਡੇ ਆਪਣੇ ਦੇ ਗਲੇ ਵੱਢੇ ਜਾਣੇ ਇਹਦੇ ਨਾਲ। ਕਿਉਂਕਿ ਐਕਟਿਵਾ ਤੇ ਸਾਰੇ ਹੀ ਜਾ ਰਹੇ ਨੇ, ਪੈਦਲ ਸਾਰੇ ਹੀ ਜਾ ਰਹੇ ਨੇ, ਆਟੋ ਤੇ ਸਾਰੇ ਹੀ ਜਾ ਰਹੇ ਨੇ। ਹਰ ਲੋਕਾਂ ਕੋਲ ਤੇ ਕਾਰਾਂ ਨਹੀਂ ਹੈਗੀਆਂ, ਸੁਵਿਧਾਵਾਂ ਨਹੀਂ ਹੈਗੀਆਂ। ਕਿੰਨਾ ਸਿਸਟਮ, ਕਿੰਨਾ ਉਹੋ ਜਿਹਾ ਲੋਕੀ ਸੁਸਾਇਟੀ ਹੈਗੀ ਜਿਨ੍ਹਾਂ ਕੋਲ ਐਕਟਿਵਾ, ਮੋਟਰਸਾਈਕਲ ਨੇ, ਸਕੂਟਰ ਨੇ, ਸਾਈਕਲ ਨੇ, ਉਹਨਾਂ ਨੇ ਕਿੱਦਾਂ ਜਾਣਾ? ਉਹਨਾਂ ਦਾ ਖਿਆਲ ਰੱਖੀਏ, ਵਾਤਾਵਰਨ ਦਾ ਖਿਆਲ ਰੱਖੀਏ। ਔਰ ਅਸੀਂ ਅੱਜ ਰਣਜੀਤ ਐਵਨਿਊ ਦੇ ਵਿੱਚ ਮੈਂ ਬੜੀ ਪੋਜ਼ਿਟਿਵ ਚੀਜ਼ ਇੱਕ ਵੇਖੀ ਕਿ ਪੰਜ ਘਰਾਂ ਨੂੰ ਅਸੀਂ ਹੁਣੇ ਪਤੰਗ ਉਡਾਉਂਦੇ ਵੇਖਿਆ।
ਆਈ ਜੀ, ਐਕਟਿਵ ਚੀਜ਼ ਆਈ ਹੈ ਜੀ।
ਹਾਂਜੀ।
ਤਾਂ ਇਹ ਤੁਸੀਂ ਵੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਇਹ ਗੱਟੂ ਹੀ ਹੈ ਜੀ।
ਗੱਟੂ ਹੀ ਆ।
ਗੱਟੂ ਹੀ।
ਤਾਂ ਬਿਲਕੁਲ ਇਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਵੇਖੋ।
ਇਹੀ ਚੀਜ਼ ਅਸੀਂ ਇਹੀ ਚੀਜ਼ ਕਵਰ ਕਰਨਾ ਚਾਹੁੰਦੇ ਸੀ। ਔਰ ਇਹ ਵੀਡੀਓ ਰਿਕਾਰਡ ਕਰ ਲਓ ਜੀ, ਆਪਾਂ ਇਹ ਬਿਲਕੁਲ ਹੁਣੇ ਇਹ ਪੁਲਿਸ ਸਟੇਸ਼ਨ ਹੈ ਰਣਜੀਤ ਐਵਨਿਊ, ਇਹ ਵੀਡੀਓ ਭੇਜਣੀ ਹੈ, ਕਿਉਂਕਿ ਸਾਡੀ ਡਿਊਟੀ ਹੀ ਇਹੀ ਲੱਗੀ ਗਈ ਹੈ।
ਅਸੀਂ ਕੋਸ਼ਿਸ਼ ਕਰ ਰਹੇ ਜੀ ਗੱਟੂ ਦਿਖਾਉਣ ਦੀ। ਤਾਂ ਇਹ ਤੁਸੀਂ ਦੇਖੋ ਕਿ ਇਸ ਵੇਲੇ ਇਸ ਘਰ ਦੇ ਵਿੱਚ ਗੱਟੂ ਨਾਲ ਗੁੱਡੀ ਉੱਡ ਰਹੀ ਹੈ, ਤਾਂ ਘਰ ਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਹੈ।
ਔਰ ਇਹ ਡਰੋਨ ਦਾ
ਅੱਛਾ, ਹੁਣ ਇਹਦਾ ਕੀਤਾ ਕੀ ਜਾਏਗਾ? ਅਸੀਂ ਦੇਖ ਲਿਆ ਕਿ ਗੱਟੂ ਨਾਲ ਗੁੱਡੀ ਉੱਡ ਰਹੀ ਹੈ। ਹੁਣ ਤੁਸੀਂ ਕੀ ਕਰੋਗੇ? ਕਿ ਕਿਆ ਇਹ ਵੀ ਗੱਲਾਂ ਬਾਤਾਂ ਤੱਕ ਸੀਮਿਤ ਹੋ ਜਾਏਗਾ ਕਿ ਇਹਦੇ ਅੱਗੇ ਵੀ ਕੁਝ ਹੋਊਗਾ?
ਦੇਖੋ, ਕਦੀ ਸੋਚਿਆ ਸੀ ਕਿ ਡਰੋਨ ਦੇ ਨਾਲ ਲੋਕਾਂ ਦਾ ਪਤਾ ਲੱਗੇਗਾ? ਲੋਕੀ ਮੌਂਟੀਆਂ ਥੱਲੇ ਲੁੱਕ ਕੇ ਪਤੰਗ ਉਡਾਉਂਦੇ ਸੀ, ਹੱਥ ਪਿੱਛੇ ਕੀਤਾ ਘਰਦਿਆਂ ਨੂੰ ਖਿਲਾਰ ਕੇ ਨਾ ਕਿ ਤੁਸੀਂ ਅੰਦਰ ਰਵੋ ਤੇ ਪਤਾ ਨਹੀਂ ਲੱਗੇਗਾ ਕਿਹੜੀ ਡੋਰ ਨਾਲ ਉੱਡ ਰਿਹਾ। ਲੋਕੀ ਇਹ ਕਰ ਰਹੇ ਸੀ। ਛੱਤ ਤੱਕ ਤੇ ਪਹੁੰਚਣਾ, ਅਸੀਂ ਕਿਸੇ ਦੇ ਘਰ ਫੋਰਸਿਬਲੀ ਐਂਟਰ ਤੇ ਕਰ ਨਹੀਂ ਸਕਦੇ। ਅਸੀਂ ਡਰੋਨ ਨਾਲ, ਇਹ ਉਹ ਡਰੋਨ ਨੇ ਜਿਹੜੇ ਮੈਰਿਜਸ ਦੇ ਵਿੱਚ, ਫੰਕਸ਼ਨਸ ਦੇ ਵਿੱਚ ਯੂਜ਼ ਹੁੰਦੇ ਨੇ। ਅੱਜ ਇਹਨਾਂ ਨੂੰ ਅਸੀਂ ਆਪਣਾ ਇੱਕ ਵੈਪਨ ਆਫ ਡਿਫੈਂਸ ਬਣਾਇਆ, ਓਫੈਂਸ ਨਹੀਂ, ਡਿਫੈਂਸ ਹੈ ਕਿ ਅਸੀਂ China Dor ਤੋਂ ਲੋਕਾਂ ਨੂੰ ਬਚਾਉਣਾ। ਔਰ ਜਿਹੜੇ ਘਰਾਂ ਦੇ ਵਿੱਚ ਹੁਣ ਗੱਟੂ ਦਿਖੇ ਨਾ, ਉਹਦੀ ਵੀਡੀਓ ਮੈਨੂੰ ਆ ਰਹੀ ਹੈ, ਉਹ ਵੀਡੀਓ ਮੈਂ ਸਿੱਧਾ ਐਸਐਚਓ ਰਣਜੀਤ ਐਵਨਿਊ ਨੂੰ ਭੇਜਣੀ ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਬੋਲਣੀ ਹੈ। ਤੁਸੀਂ ਸਪੀਡ ਵੇਖੋ ਕਿ ਉਹ ਵਾਪਸ ਵੀ ਆ ਗਿਆ। ਔਰ ਇਹ ਇੰਨਾ ਕਾਰਗਰ ਇੰਸਟਰੂਮੈਂਟ ਹੈ, ਮੈਂ ਐਡਮਿਨਿਸਟ੍ਰੇਸ਼ਨ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹੋ ਜਿਹੇ ਆਪਣੇ 50-100 ਡਰੋਨ ਜਿਹੜੇ ਨੇ ਚਲਾਓ ਔਰ ਪਰਵਾਹ ਨਾ ਕਰਿਓ ਕਿ ਜੇ ਲੋਹੜੀ ਵਾਲੇ ਦਿਨ ਇੱਕ ਦੋ ਖਰਾਬ ਵੀ ਹੁੰਦੇ ਨੇ, ਕਿਉਂਕਿ ਇਹ ਵੀ ਗੱਲ ਆਈ ਹੈ ਕਿ ਲੋਹੜੀ ਵਾਲੇ ਦਿਨ ਡੋਰਾਂ ਨਾਲ ਫਸ ਕੇ ਖਰਾਬ ਹੋ ਸਕਦੇ ਨੇ, ਪਰ ਉਹਦਾ ਕੋਈ ਫਾਇਦਾ ਨਹੀਂ ਹੋਊਗਾ ਜੇ ਅਸੀਂ ਲੋਹੜੀ ਵਾਲੇ ਦਿਨ ਨਾ ਚਲਾਏ। ਇੱਕ ਦਿਨ ਪਹਿਲੇ ਅੱਜ ਤੋਂ ਸ਼ੁਰੂ ਕਰ ਦਿਓ ਵੱਖ-ਵੱਖ ਏਰੀਆਜ਼। ਅੱਜ ਅਸੀਂ ਹੁਸੈਨਪੁਰੇ ਚਲਾ ਰਹੇ ਹਾਂ, ਅੰਮ੍ਰਿਤਸਰ ਪਬਲਿਕ ਸਕੂਲ ਦੇ ਉੱਤੇ ਅਸੀਂ ਡਰੋਨ ਚਲਾ ਰਹੇ ਹਾਂ, ਕਿਉਂਕਿ ਉੱਥੇ ਸਾਰੇ ਹੀ ਲੋਕ ਗੱਟੂ ਨਾਲ ਉਡਾ ਰਹੇ ਆ। ਦੇਖੋ, ਗੱਟੂ ਵਾਲੇ ਫੜੇ ਨਹੀਂ ਜਾ ਰਹੇ ਵੇਚਣ ਵਾਲੇ, ਪਰ ਹਰ ਘਰ ਦੇ ਵਿੱਚ, ਸੁਮਿਤ ਜੀ, ਗੱਟੂ ਪਹੁੰਚ ਚੁੱਕਾ ਜੇ। ਉਹ ਫੜੇ ਨਹੀਂ ਜਾ ਰਹੇ ਵੇਚਣ ਵਾਲੇ, ਮੇਕਰਸ ਫੜੇ ਨਹੀਂ ਜਾ ਰਹੇ, ਪਰ ਖਰੀਦਣ ਵਾਲਿਆਂ ਸਾਰਿਆਂ ਕੋਲ ਗੱਟੂ ਪਹੁੰਚ ਚੁੱਕਾ ਹੈ। ਕੱਲ੍ਹ ਵੇਖਿਆ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਕਿੱਡਾ ਵੱਡਾ ਜ਼ਖੀਰਾ ਫੜਿਆ ਗਿਆ, ਘਰ ਦੇ ਵਿੱਚੋਂ 2000 ਗੱਟੂ। ਸ਼ਹਿਰ ਦੇ ਵਿੱਚ ਲੋਕੀ ਬੱਚਿਆਂ ਦੇ ਸਕੂਲ ਦੇ ਬਸਤਿਆਂ 'ਚ ਪਾ ਕੇ ਗੱਟੂ ਵੇਚ ਰਹੇ ਆ ਔਰ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਯਾਰ, ਤਰਸ ਹੀ ਕਰ ਲਓ। ਕਿਉਂ, ਕੀ ਮਜ਼ਾ ਆਂਦਾ ਕਿਸੇ ਦੀ ਜਾਨ ਚਲੀ ਜਾਵੇ?
ਅੱਛਾ, ਤੁਹਾਡੇ ਕੋਲ ਕਿਵੇਂ ਰਾਈਟਸ ਹੈ ਕਿ ਤੁਸੀਂ ਡਰੋਨ ਨਾਲ ਚੈੱਕ ਕਰ ਸਕਦੇ ਹੋ? ਮੈਂ ਇੱਕ ਬੜਾ ਇੱਕ ਸਵਾਲ ਲੌਜੀਕਲੀ, ਕਿਉਂਕਿ ਲੀਗਲ ਇਸ ਕਰਕੇ ਕਿਉਂਕਿ ਤੁਸੀਂ ਵਕਾਲਤ ਦੇ ਨਾਲ ਤਾਲੁਕ ਰੱਖਦੇ ਹੋ, ਤੁਹਾਡੇ ਕੋਲ ਕੀ ਰਾਈਟ ਹੈ?
ਸਾਨੂੰ ਜੀ ਆਥੋਰਾਈਜ਼ ਕੀਤਾ ਵਾ ਮਾਨਯੋਗ ਡਿਪਟੀ ਕਮਿਸ਼ਨਰ ਆਫਿਸ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੱਕ ਆਰਗੇਨਾਈਜੇਸ਼ਨ ਇਹਦੇ ਤੇ 5 ਸਾਲਾਂ ਤੋਂ ਕੰਮ ਕਰ ਰਹੀ ਹੈ। ਉਸ ਟਰਸਟ ਫੈਕਟਰ ਕਰਕੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਦੱਸੋ ਕਿਹੜੇ ਕਿਹੜੇ ਏਰੀਆਜ਼ ਤੁਹਾਨੂੰ ਪ੍ਰੋਨ ਲੱਗ ਰਹੇ ਨੇ। ਹਾਂਜੀ ਖੰਨਾ ਜੀ, ਔਰ ਉਹ ਪ੍ਰੋਨ ਜਿਹੜੇ ਏਰੀਆਜ਼ ਨੇ, ਜਿਵੇਂ ਅੰਮ੍ਰਿਤਸਰ ਦੇ ਵਿੱਚ ਅਸੀਂ ਅੱਜ ਬੱਸ ਸਟੈਂਡ ਦੇ ਕੋਲ ਉਡਾ ਰਹੇ ਹਾਂ, ਸ਼ਹੀਦਾਂ ਸਾਹਿਬ ਦੇ ਕੋਲ ਉਡਾ ਰਹੇ ਹਾਂ, ਛੇਹਰਟੇ ਉਡਾ ਰਹੇ ਹਾਂ। ਜਿੰਨੇ ਦੋ ਪੁਲ ਨੇ ਸਾਡੇ ਫਲਾਈਓਵਰ, ਉਹ ਦੋਵੇਂ ਪੁਲਾਂ ਦੇ ਐਡਜੇਸੈਂਟ ਜਿਹੜੇ ਲੈਫਟ ਰਾਈਟ ਏਰੀਆਜ਼ ਨੇ, ਉਹਨਾਂ ਦੇ ਉਡਾ ਰਹੇ ਹਾਂ, ਕਿਉਂਕਿ ਉੱਥੇ ਉਹ ਪ੍ਰੋਨ ਏਰੀਆਜ਼ ਨੇ ਜਿੱਥੇ ਐਕਸੀਡੈਂਟ ਹੋ ਰਿਹਾ। ਉਸ ਤੋਂ ਬਾਅਦ ਅਸੀਂ ਉਡਾ ਰਹੇ ਹਾਂ ਸੁਲਤਾਨਵਿੰਡ ਏਰੀਆ, ਜਿੱਥੇ ਦਾ ਮਤਲਬ ਕੋਈ ਡਰਦਾ ਹੀ ਨਹੀਂ, ਸਾਰੇ China Dor ਵਰਤ ਰਹੇ ਆ।
ਉਹ ਇੱਕ ਕਹਿੰਦੇ ਅੱਜਕੱਲ੍ਹ ਮੁਹਿੰਮ ਨਵੀਂ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਕਿ ਤੁਸੀਂ ਹੁਣ ਗੁੱਡੀਆਂ ਡੋਰਾਂ ਵੀ ਵੰਡ ਰਹੇ ਹੋ।
ਬਿਲਕੁਲ ਜੀ ਬਿਲਕੁਲ, ਗੱਟੂ ਦੇ ਜੋ, ਪਿੰਨਾ ਲੈ ਜਾਓ।
ਤੇ ਪਰਚਾ ਨਾ ਕਰਾ ਦੇਣਾ ਤੁਸੀਂ?
ਨਹੀਂ ਨਹੀਂ, ਪਰਚਾ ਨਹੀਂ ਕਰਾਉਂਦੇ, ਇਹ ਪ੍ਰੋਮਿਸ ਹੈਗਾ ਜੀ। ਇੰਨੇ ਕੁ ਤੇ ਟਰਸਟ ਰੱਖੋ, ਇੰਨੇ ਸਾਲਾਂ ਤੋਂ ਕੰਮ ਕਰ ਰਹੇ ਹਾਂ। ਅੱਜ ਵੀ 4:30 ਵਜੇ, 4 ਤੋਂ 4:30 ਵਜੇ ਆਨਰੇਬਲ ਡਿਪਟੀ ਕਮਿਸ਼ਨਰ ਦੇ ਆਫਿਸ ਦੇ ਵਿੱਚ ਮੁਹਿੰਮ ਚੱਲ ਰਹੀ ਹੈ, ਗੱਟੂ ਦੇ ਜੋ, ਡੋਰ ਲੈ ਜਾਓ। ਔਰ ਜਿਹੜੇ ਇੱਥੇ ਦੇ ਜਾਣਗੇ ਉਹਨਾਂ ਦੇ ਤੇ ਕੋਈ ਕਾਰਵਾਈ ਨਹੀਂ, ਪਰ ਜਿਹਦੇ ਕੋਲ ਫੜਿਆ ਜਾਏਗਾ ਉਹਦੇ ਤੇ ਪਰਚਾ ਵੀ ਦਰਜ ਹੋਣਾ। ਮੈਂ ਦੱਸਣਾ ਚਾਹੁੰਦਾ ਵਾਂ, 1 ਲੱਖ ਤੋਂ 15 ਲੱਖ ਤੱਕ ਦੀ ਇਹਨਾਂ ਨੇ ਡਾਇਰੈਕਸ਼ਨ ਇਸ਼ੂ ਕੀਤੀ ਹੈ ਪੰਜਾਬ ਗਵਰਨਮੈਂਟ ਵੱਲੋਂ, ਜਿਹਦੇ ਵਿੱਚ ਇੰਨਾ ਫਾਈਨ ਹੋਊਗਾ, ਫਸਟ ਟਾਈਮ ਅਫੈਂਡਰ ਨੂੰ ਇੰਨਾ ਹੋਊਗਾ, ਸੈਕਿੰਡ ਟਾਈਮ ਅਫੈਂਡਰ ਨੂੰ ਇੰਨਾ ਹੋਊਗਾ। ਯੂਜ਼ਰ ਜਿਹੜਾ ਵਾ, ਜੇ ਉਹ ਮਾਈਨਰ ਆ ਤੇ ਉਹਦੇ ਪੇਰੈਂਟਸ ਤੇ ਪਰਚਾ ਦਰਜ ਹੋਊਗਾ। ਜੇ ਕਿਸੇ ਨੂੰ ਇੰਜਰੀ ਫੈਟਲ ਹੋ ਗਈ ਔਰ ਇੰਜਰੀ ਨਾਲ ਜਾਨ ਜਾ ਸਕਦੀ ਹੈ, 307 ਦਾ ਪਰਚਾ ਦਰਜ ਹੋਊਗਾ। ਜੇ ਕਿਸੇ ਦੀ ਜਾਨ ਚਲੀ ਗਈ ਉਸ ਡੋਰ ਦੇ ਨਾਲ ਤੇ ਇਸ ਡਰੋਨ ਨਾਲ ਆਇਡੈਂਟੀਫਾਈ ਹੋ ਗਿਆ ਕਿ ਇਸ ਘਰ 'ਚੋਂ ਉੱਡਿਆ ਸੀ, ਉਹਨਾਂ ਤੇ 302 ਦਾ ਪਰਚਾ ਦਰਜ ਹੋਊਗਾ। ਸੋ ਮੈਂ ਵਾਰਨਿੰਗ ਕਰ ਰਿਹਾ ਲੀਗਲ ਤਰੀਕੇ ਨਾਲ, ਚਾਹੇ ਤੁਸੀਂ ਇਹਨੂੰ, ਇਹ ਸਾਰੀ ਚੀਜ਼ ਨੂੰ ਬਹੁਤ ਛੋਟੀ ਸਮਝ ਰਹੇ ਹੋ ਕਿ ਇੱਕ China Dor ਹੀ ਹੈ ਨਾ, ਮਜ਼ਾ ਹੀ ਕਰਨਾ ਨਾ, ਸਾਨੂੰ ਕੀ ਕਿਸੇ ਦੀ ਜਾਨ ਜਾਂਦੀ ਹੈ, ਪਰ ਯਾਦ ਰੱਖਿਓ ਐਤਕੀ ਜੇਲ੍ਹ ਤੁਹਾਡੀ ਉਡੀਕ ਕਰ ਰਹੀ ਹੈ।
ਅੱਛਾ, ਇਹਦੇ ਵਿੱਚ ਜਿਹੜਾ ਹੈ ਕਿ ਇੱਕ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਿਹੜੀ ਜਾਰੀ ਕੀਤੀ ਗਈ ਹੈ, ਇਹ ਨੋਟੀਫਿਕੇਸ਼ਨ ਦਾ ਕੀ ਸੱਚ ਹੈ?
ਇਹ ਬਿਲਕੁਲ ਟਰੁੱਥ ਹੈ ਜੀ। ਡਾਇਰੈਕਟ ਕੋਰਟ ਕੋਲ, ਜਿਹੜੀ ਡੀਸੀ ਹੈ, ਕਿਸੇ ਵੀ ਸ਼ਹਿਰ ਦੇ ਡੀਸੀ ਹੁੰਦੇ, itself is a judicial court। ਉਹਨਾਂ ਕੋਲ ਆਪਣੇ ਅਖਤਿਆਰ ਨੇ ਫੈਸਲੇ ਕਰਨ ਦੇ, ਔਰ ਉਹਨਾਂ ਦੇ ਜਿਹੜੇ ਫੈਸਲੇ ਨੇ ਸਾਰੀ ਐਡਮਿਨਿਸਟ੍ਰੇਸ਼ਨ ਨੇ ਇਨ ਬਿਨ ਲਾਗੂ ਕਰਨੇ ਨੇ। ਔਰ ਉਹ ਜਿਹੜੇ ਫੈਸਲੇ ਨੇ ਉਹਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਕੋਈ ਨਵਾਂ ਫੈਸਲਾ ਨਹੀਂ ਹੈਗਾ, 2014 ਤੋਂ ਇਹ ਫੈਸਲੇ ਤੁਰੇ ਆ ਰਹੇ ਨੇ। ਇਹ ਜਾਗ ਹੁਣ ਆਈ ਇਹਨਾਂ ਨੂੰ, ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਹੁਣ ਜਾਗਿਆ। ਮੇਰੇ ਕੋਲ ਕਿੰਨੇ ਮੈਸੇਜ ਆ, ਮੈਂ 2 ਸਾਲਾਂ ਤੋਂ ਇਹਨਾਂ ਨੂੰ ਮੈਸੇਜ ਭੇਜ ਰਿਹਾ, ਇੱਥੋਂ ਵਿਕ ਰਹੀ, ਇੱਥੇ ਜਾ ਰਹੀ, ਇਹ ਹੋ ਰਿਹਾ, ਇਹ ਮਰ ਗਿਆ, ਇਹਨੂੰ ਇੰਜਰੀ ਹੋ ਗਈ, ਇੰਨੀ 300 ਕੇਸ ਹੋਣੇ ਮੇਰੇ ਕੋਲ।
ਅੱਛਾ, ਹੁਣ ਤੁਸੀਂ ਜਿਹੜੀ ਇਹ ਮੁਹਿੰਮ ਨਵੀਂ ਸ਼ੁਰੂ ਕੀਤੀ ਹੈ ਕਿ ਗੁੱਡੀਆਂ ਪਤੰਗਾਂ ਦੇਖ ਰਹੇ ਸੀ, ਸਕਰੀਨ ਤੇ ਵੀ ਦੇਖ ਰਹੇ ਹਾਂ ਕਿ ਇਹ ਕੀ ਹੈ ਇਹਦੇ ਵਿੱਚ ਜਿਹੜਾ ਇਹ ਕੀ ਕਨਸੈਪਟ ਲਿਆਂਦਾ?
ਇਹ ਕਨਸੈਪਟ ਅਸੀਂ ਇਹੀ ਲਿਆਂਦਾ ਕਿ ਅਸੀਂ ਸਕੂਲੀ ਬੱਚਿਆਂ ਨੂੰ ਕਿਹਾ ਕਿ ਪ੍ਰੋਮਿਸ ਕਰਕੇ ਜਾਓ ਕਿ ਲੋਹੜੀ ਵਾਲੇ ਦਿਨ ਜੇ China Dor ਉੱਡਦੀ ਹੋਈ ਤੇ ਤੁਸੀਂ ਲੋਹੜੀ ਸਾਡੇ ਨਾਲ 8-9 ਤਰੀਕ ਨੂੰ ਮਨਾ ਲੈਣੀ ਹੈ। ਔਰ ਪਤੰਗਾਂ ਹੀ ਉੱਡਣੀਆਂ ਚਾਹੀਦੀਆਂ ਨਾ। 100 ਬੱਚੇ ਡੋਰ ਗੁੱਡੇ ਨੇ, ਪਿੰਨੇ ਦੇ ਦੇਸੀ ਡੋਰ ਦੇ ਨਾਲ ਕੱਲ੍ਹ ਸਵੇਰੇ 11:30 ਵਜੇ ਹੁਸੈਨਪੁਰੇ ਦੇ ਵਿੱਚ ਪਤੰਗਾਂ ਉਡਾਉਣਗੇ। ਤੁਹਾਨੂੰ ਅਸਮਾਨ ਦੇ ਵਿੱਚ 100 ਪਤੰਗਾਂ ਨਜ਼ਰ ਆਉਣਗੀਆਂ, ਉਹਨਾਂ ਦੇ ਪੇਚੇ ਹੋਣਗੇ, ਇਨਾਮ ਦੇਵਾਂਗੇ ਉਹਨਾਂ ਨੂੰ। ਆਈ ਬੋ, ਫਿਰ ਸ਼ੁਰੂ ਹੋਏਗਾ। ਉਹ ਕਹਿੰਦੇ ਸੀ ਨਾ, ਮੈਂ ਗੈਂਡਾ ਡੋਰ ਲਵਾਈ ਆ, ਅਸੀਂ ਗੈਂਡਾ ਪੈਂਡਾ ਡੋਰ ਲਵਾਈ। 50,000 ਰੁਪਇਆ ਜਸ ਸੇਵਾ ਨੇ ਖਰਚਾ, ਟ੍ਰੈਡੀਸ਼ਨਲ ਡੋਰ ਜਿਹਨੂੰ ਕਹਿੰਦੇ ਨਾ, ਅੱਡੇ ਤੇ, ਉਹ ਹੈਰਾਨ ਹੋ ਗਏ ਕਿ China Dor ਦੇ ਦੌਰ ਦੇ ਵਿੱਚ ਕੌਣ ਹੈ ਪਾਗਲ ਲੋਕ ਆ ਗਏ ਨੇ ਦੇਸੀ ਡੋਰ ਲੈਣ, ਔਰ 2-2 ਗੋਟ ਦੇ, 2.5-2.5 ਗੋਟ ਦੇ ਉਹਨਾਂ ਨੇ ਪਿੰਨੇ ਦਿੱਤੇ। ਇੰਨਾ ਮਜ਼ਾ ਆ ਰਿਹਾ। ਔਰ ਸੱਚੀ ਦੱਸਾਂ ਕਿ I feel ਕਿ China Dor ਜਲਦੀ ਖਤਮ ਹੋ ਜਾਏਗੀ।
ਤਾਂ ਇਹ ਇੱਕ ਸ਼ੁਰੂਆਤ ਜਿਹੜੀ ਕੀਤੀ ਹੈ, ਤੁਸੀਂ ਸਮਝਦੇ ਹੋ ਕਿ ਲੋਕੀ ਬੂਰ ਪਾਉਣਗੇ ਇਹਦੇ ਤੇ?
ਬਿਲਕੁਲ ਪਾ ਰਹੇ ਆ ਜੀ, ਲੋਕੀ ਐਪਰੀਸ਼ੀਏਟ ਕਰ ਰਹੇ ਆ। ਕੱਲ੍ਹ ਇੱਕ ਫੇਸਬੁੱਕ ਤੇ ਲਾਈਵ ਕੈਂਪੇਨ ਕਰਤੀ, ਮੈਂ ਕਿਹਾ let's see ਕਿ ਸਾਨੂੰ ਆਨਲਾਈਨ ਕੌਣ ਕੌਣ ਵਾਅਦਾ ਕਰਦਾ। ਤਕਰੀਬਨ 1000 ਬੰਦਿਆਂ ਨੇ ਪ੍ਰੋਮਿਸ ਕੀਤਾ।
ਤੇ ਮੈਂ ਫੇਰ ਪਹਿਲੇ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲੇ ਕਿਹਾ ਸੀ ਕਿ ਸੋਸ਼ਲ ਮੀਡੀਆ ਤੇ ਤੇ ਸਾਰੇ ਯੈਸ ਕਰ ਦਿੰਦੇ ਨੇ, ਪਰ ਸਵਾਲ ਹੈ ਕਿ ਜਦੋਂ ਨਿੱਜੀ ਜ਼ਿੰਦਗੀ ਕਹਿੰਦਾ ਉਡਾਉਣਾ ਤੇ ਗੱਟੂ ਹੀ ਹੈ।
ਨਹੀਂ ਨਹੀਂ, ਕੁਛ ਨਹੀਂ, ਥੋੜ੍ਹਾ ਸੁਮਿਤ ਜੀ ਠੀਕ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਇਹ ਅੱਜ ਤੋਂ ਪਹਿਲੇ ਸਾਲਾਂ 'ਚ ਇਹੀ ਹੋ ਰਿਹਾ ਸੀ। ਜਦੋਂ ਲਾਅ ਦਾ ਡਰ ਆ ਜਾਂਦਾ ਨਾ, ਤੇ ਫਿਰ ਲੋਕੀ ਐਕਚੁਅਲੀ ਡਰਦੇ ਲਾਅ ਤੋਂ ਹੀ ਆ, ਕਿਉਂਕਿ ਪੇਰੈਂਟਸ ਨੇ ਅੰਦਰ ਜਾਣਾ। ਇਹ ਸੱਚ ਹੈਗਾ, ਐਤਕੀ ਅਜ਼ਮਾ ਕੇ ਵੇਖ ਲਓ। ਮੈਂ ਤੇ ਅੱਜ ਆਪਣੀ ਕਚਹਿਰੀ ਹਰ ਇੱਕ ਵਕੀਲ ਨੂੰ ਮਿਲਿਆ ਕਿ ਵੀਰੇ, ਮੈਂ ਆਪਣੀ ਗੱਟੂ ਨਾਲ ਇੱਕ ਫੋਟੋ ਹੀ ਭੇਜ ਦੇ, ਤੇ ਉਹ ਹੱਸੀ ਜਾਵੇ, ਨਹੀਂ ਭਰਾ, ਨਹੀਂ ਭਰਾ। ਮੈਂ ਤੇ ਲੋਕਾਂ ਨੂੰ ਇਹ ਕਹਿੰਦਾ ਮੈਂ ਕਿ ਜੇ ਉਡਾਉਂਦੇ ਹੋ ਨਾ ਤੇ ਠੋਕ ਕੇ ਉਡਾਓ, ਡਰੋਨ ਤੋਂ ਨਾ ਡਰੋ, ਫਿਰ ਤੇ ਪਤਾ ਲੱਗੇ ਤੁਹਾਡੀ ਦਲੇਰੀ ਹੈ। ਤੇ ਜੇ ਤੁਸੀਂ ਡਰਾਮਾ ਕਰ ਰਹੇ ਹੋ ਕਿ ਕਿਸੇ ਦੀ ਜਾਨ ਜਾਵੇ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਤੇ ਫਿਰ ਉਹਦੇ ਲਈ ਤੇ ਇਹ ਡਰੋਨ ਇੱਕ ਇੰਸਟਰੂਮੈਂਟ ਐਤਕੀ ਸਾਹਮਣੇ ਆਇਆ। ਔਰ ਇਹ ਕਾਢ ਕਿਹਦੀ ਹੈ? ਸਾਡੇ ਡਿਪਟੀ ਕਮਿਸ਼ਨਰ। ਅੱਜ ਤੋਂ ਪਹਿਲੇ ਕਿੰਨੇ ਆਏ? ਮੈਂ ਕੱਲ੍ਹ ਮੀਟਿੰਗ ਕੀਤੀ ਉਹਨਾਂ ਨਾਲ, ਤੁਸੀਂ ਸੋਚ ਨਹੀਂ ਸਕਦੇ the commitment that lady is having to stop this China Dor.
ਬਿਲਕੁਲ, ਤਾਂ ਉਮੀਦ ਕਰਦੇ ਹਾਂ, ਲੋਕਾਂ ਤੋਂ ਵੀ ਉਮੀਦ ਕਰਦੇ ਹਾਂ, ਕਿਉਂਕਿ ਪ੍ਰਸ਼ਾਸਨ ਤੇ ਸਮਾਜ ਸੇਵੀ ਜਥੇਬੰਦੀਆਂ ਆਪਣੇ ਕੰਮ ਕਰ ਰਹੀਆਂ ਨੇ। ਤਾਂ ਇੱਕ ਅਪੀਲ ਹੈ ਸਾਡੇ ਚੈਨਲ ਵੱਲੋਂ ਕਿ ਲੋਕਾਂ ਨੂੰ ਅਸੀਂ ਕਹਿੰਦੇ ਹਾਂ ਕਿ ਗੱਟੂ ਨਾਲ ਗੁੱਡੀ ਨਾ ਉਡਾਓ, ਔਰ ਇਹਦੇ ਨਾਲ ਬਹੁਤ ਸਾਰੇ ਇਨਸਾਨੀ ਜ਼ਿੰਦਗੀਆਂ ਖਤਰੇ 'ਚ ਨੇ ਤੇ ਪਸ਼ੂ ਪੰਛੀ ਜਿਹੜੇ ਕਿ ਖੁੱਲ੍ਹੇ ਅਸਮਾਨ 'ਚ ਨੇ, ਜਿਨ੍ਹਾਂ ਦਾ ਆਪਣਾ ਕੋਈ ਘਰ ਨਹੀਂ ਹੈ, ਤਾਂ ਉਹ ਕਰ ਸਕਦੇ ਨੇ।
ਮੇਰਾ ਨੰਬਰ ਵੀ ਮੈਂਸ਼ਨ ਕਰ ਦਿਓ।
ਤੇ ਇਹਨਾਂ ਦਾ ਨੰਬਰ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਜੀ, ਨੰਬਰ ਬੋਲ ਦਿਓ ਤੁਸੀਂ, ਕਿਸੇ ਨੇ ਪਤੰਗਾਂ ਲੈਣੀ ਹੈ ਤੁਹਾਡੇ ਕੋਲ।
ਕੱਲੀਆਂ ਪਤੰਗਾਂ ਤੇ ਡੋਰ ਲੈਣ ਤੋਂ ਇਲਾਵਾ ਵੀ ਇੱਕ ਚੀਜ਼ ਹੈ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਸੇਲ ਕਰ ਰਿਹਾ, ਕੋਈ ਉਡਾ ਰਿਹਾ, ਮੈਨੂੰ ਫੋਨ ਕਰਿਓ। ਇਹ ਪ੍ਰੋਮਿਸ ਹੈ, ਮੈਂ ਨਹੀਂ ਵਿਕਾਂਗਾ, ਉਹਦੇ ਤੇ ਪਰਚਾ ਦਰਜ ਕਰਾਵਾਂਗਾ। ਐਤਕੀ ਅਸੀਂ ਇਹਨੂੰ ਠੱਲ ਪਾਉਣੀ ਹੈ। ਮੇਰਾ ਨੰਬਰ ਹੈ 9815776880 ਔਰ ਮੈਂ ਇੱਕ ਲਾਇਰ ਵੀ ਹਾਂ, ਜਿੱਥੇ ਤੁਹਾਨੂੰ ਲੋੜ ਹੋਏਗੀ ਇਹਦੇ ਵਿੱਚ ਮੈਂ ਮਦਦ ਕਰਾਂਗਾ, ਕਿਉਂਕਿ ਸਾਡਾ ਪ੍ਰਸ਼ਾਸਨ ਜਿਹੜਾ ਵਾ ਖੁੱਲ੍ਹ ਕੇ ਐਤਕੀ ਸਮਾਜ ਸੇਵੀ ਜਥੇਬੰਦੀਆਂ ਦੀ ਮਦਦ ਕਰ ਰਿਹਾ ਕਿ China Dor ਖਤਮ ਕੀਤੀ ਜਾਵੇ।
ਤਾਂ ਬਿਲਕੁਲ, ਤਾਂ ਉਮੀਦ ਕਰਦੇ ਹਾਂ ਤਾਂ ਲੋਕ ਵੀ ਅੱਗੇ ਆਉਣਗੇ ਤਾਂ ਇਸ ਡੋਰ ਨੂੰ ਜਿਹੜਾ ਹੈ ਖਤਮ ਕੀਤਾ ਜਾਵੇ। ਤੇ ਪੁਰਾਣੀ ਜਿਹੜੀ ਟ੍ਰੈਡੀਸ਼ਨ ਸੀ, ਜਿਹਦੇ ਕਰਕੇ ਅੰਮ੍ਰਿਤਸਰ ਖਾਸ ਕਰਕੇ ਜਾਣਿਆ ਜਾਂਦਾ ਸੀ, ਕਿਉਂਕਿ ਇੱਥੇ ਲੋਕਾਂ ਨੂੰ ਗੁੱਡੀਆਂ ਉਡਾਉਣ ਦਾ ਬਹੁਤ ਸ਼ੌਂਕ ਹੈ, ਤਾਂ ਉਹ ਸ਼ੌਂਕ ਨੂੰ ਆਪਾਂ ਜ਼ਿੰਦਾ ਰੱਖੀਏ। ਆਪਾਂ ਜਿਹੜੀ ਟ੍ਰੈਡੀਸ਼ਨਲ ਡੋਰ ਹੈ ਉਹਦੇ ਨਾਲ ਗੁੱਡੀਆਂ ਉਡਾਈਏ ਔਰ ਇਸ ਡੋਰ ਨੂੰ ਜਿਹੜਾ China Dor ਜਿਹਨੂੰ ਅਸੀਂ ਕਹਿੰਦੇ ਹਾਂ, ਗੱਟੂ ਕਹਿੰਦੇ ਹਾਂ, ਇਹਨੂੰ ਆਪਣੀ ਜ਼ਿੰਦਗੀ ਚੋਂ ਖਤਮ ਕਰੀਏ। ਪਰ ਇੱਕ ਵਾਰ ਫਿਰ ਦੱਸਣਾ ਚਾਹਾਂਗੇ ਕਿ ਇਸ ਵਾਰ ਤੀਜੀ ਅੱਖ ਤੁਹਾਨੂੰ ਵੇਖ ਰਹੀ ਹੈ, ਇੱਕ ਤੀਸਰੀ ਅੱਖ ਲਗਾਤਾਰ ਤੁਹਾਡੇ ਰਡਾਰ 'ਤੇ ਹੈ, ਉਹ ਤੁਹਾਨੂੰ ਨਜ਼ਰ ਨਹੀਂ ਆਏਗੀ, ਬਹੁਤ ਹਾਇਰ ਲੈਵਲ 'ਤੇ ਹੈ, ਕਿਉਂਕਿ ਡਰੋਨ ਵੀ ਬਹੁਤ ਵਧੀਆ ਡਰੋਨ ਜਿਹੜੇ ਨੇ ਇਸ ਵਾਰ ਮਾਰਕੀਟ 'ਚ ਲਿਆਂਦੇ ਗਏ ਨੇ, ਜਿਹਦੇ ਨਾਲ ਕਿ ਤੁਹਾਡੇ 'ਤੇ ਨਜ਼ਰ ਰੱਖੀ ਜਾਏਗੀ ਔਰ ਹੋ ਸਕਦਾ ਹੈ ਕਿ ਦਿਨ ਤਿਉਹਾਰ ਵਾਲੇ ਦਿਨ ਸ਼ਾਇਦ ਤੁਸੀਂ ਜੇਲ੍ਹ 'ਚ ਨਾ ਚਲੇ ਜਾਓ। ਤਾਂ ਇਸੇ ਵਸ ਕਰਕੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਅਗਰ ਕਿਸੇ ਵੀ ਕਾਨੂੰਨੀ ਪ੍ਰਕਿਰਿਆ ਤੋਂ ਬਚਣਾ ਚਾਹੁੰਦੇ ਨੇ ਤਾਂ ਚੁੱਪ ਕਰਕੇ ਘਰ ਬਹਿ ਕੇ ਆਪਣੀ ਜਿਹੜੀ ਡੋਰ ਆ, ਉਹਦੇ ਨਾਲ ਗੁੱਡੀ ਉਡਾਓ। ਅਗਰ China Dor ਨਾਲ ਫੜੇ ਗਏ ਤਾਂ ਕਾਨੂੰਨੀ ਕਾਰਵਾਈ ਤੁਹਾਡੇ ਤੇ ਪੱਕੀ ਜੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.